ਰੈਸਟੋਰੈਂਟ ਦੇ ਵਿੱਚ ਨੌਜਵਾਨ ਦੇ ਵੱਲੋਂ ਚਿਲੀ ਪਨੀਰ ਆਰਡਰ ਕੀਤਾ ਗਿਆ, ਪਰ ਪਲੇਟ ਦੇ ਵਿੱਚ ਚਿਕਨ ਪਰੋਸਤਾ ਗਿਆ। ਨੌਜਵਾਨ ਨੇ ਗਲਤੀ ਦੇ ਨਾਲ ਉਹ ਚਿਕਨ ਖਾ ਲਿਆ ਤੇ ਜਦ ਉਸ ਨੂੰ ਪਤਾ ਲੱਗਾ ਤੇ ਰੈਸਟੋਰੈਂਟ ਦੇ ਵਿੱਚ ਪਰਿਵਾਰ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ। ਤਸਵੀਰਾਂ ਪਰਿਵਾਰ ਦੇ ਵੱਲੋਂ ਖਿੱਚੀਆਂ ਗਈਆਂ, ਜੋ ਕਿ ਇਸ ਵੇਲੇ ਸੋਸ਼ਲ Media ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਨਾਲ ਹੀ ਨਾਲ ਪਰਿਵਾਰ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਡਿਨਰ ਕਰਨ ਦੇ ਲਈ ਰੈਸਟੋਰੈਂਟ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਉਹਨਾਂ ਦੇ ਵੱਲੋਂ ਚਿਲੀ ਪਨੀਰ ਆਰਡਰ ਕੀਤਾ ਜਾਂਦਾ ਹੈ, ਪਰ ਪਲੇਟ ਦੇ ਵਿੱਚ ਚਿਕਨ ਪਰੋਸ ਦਿੱਤਾ ਗਿਆ। ਪਰਿਵਾਰ ਰਾਧਾ ਸੁਆਮੀ ਹੈ, ਜੋ ਕਿ ਅਜਿਹਾ ਮਾਸਾਹਾਰੀ ਭੋਜਨ ਨਹੀਂ ਖਾਂਦੇ। ਉਹਨਾਂ ਨੂੰ ਲੱਗਾ ਕਿ ਇਹ ਚਿਲੀ ਪਨੀਰ ਹੀ ਹੈ। ਉਹਨਾਂ ਦੇ ਵੱਲੋਂ ਆਰਾਮ ਦੇ ਨਾਲ ਬੈਠ ਕੇ ਉੱਥੇ ਭੋਜਨ ਕੀਤਾ ਜਾ ਰਿਹਾ ਸੀ, ਪਰ ਅਚਾਨਕ ਜਦ ਨੌਜਵਾਨ ਨੂੰ ਮਹਿਸੂਸ ਹੋਇਆ ਕਿ ਇਹ ਪਨੀਰ ਨਹੀਂ ਹੈ, ਕੋਈ ਹੋਰ ਚੀਜ਼ ਹੈ, ਤੇ ਉਸ ਦੇ ਵੱਲੋਂ ਦੇਖਿਆ ਗਿਆ ਤੇ ਉਹ ਚਿਕਨ ਨਿਕਲਿਆ, ਜਿਸ ਤੋਂ ਬਾਅਦ ਪਰਿਵਾਰ ਨੇ ਕਾਫੀ ਜ਼ਿਆਦਾ ਹੰਗਾਮਾ ਰੈਸਟੋਰੈਂਟ ਦੇ ਵਿੱਚ ਕੀਤਾ। ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਪਰਿਵਾਰ ਰਾਤ ਦੇ ਸਮੇਂ ਡਿਨਰ ਤੇ ਗਿਆ ਸੀ, ਪਰ ਉੱਥੇ ਪਨੀਰ ਮੰਗਵਾਇਆ ਗਿਆ, ਪਰ ਉਹਨਾਂ ਨੂੰ ਚਿਕਨ ਪਰੋਸ ਦਿੱਤਾ ਗਿਆ। ਨੌਜਵਾਨਾਂ ਨੇ ਪ੍ਰਸ਼ਾਸਨ ਅਤੇ ਪੁਲਿਸ ਨੂੰ ਰੈਸਟੋਰੈਂਟ ਦੀ ਜਾਂਚ ਕਰਨ ਦੀ ਅਪੀਲ ਕੀਤੀ ਹੈ। ਜਾਣਕਾਰੀ ਮੁਤਾਬਕ ਅਭਿਸ਼ੇਕ ਨਾਮ ਦਾ ਨੌਜਵਾਨ ਆਪਣੇ ਪਰਿਵਾਰ ਦੇ ਨਾਲ ਅੰਮ੍ਰਿਤਸਰ ਦੇ ਕਸਟਮ ਚੌਂਕ ਸਥਿਤ ਇੱਕ ਰੈਸਟੋਰੈਂਟ ਦੇ ਵਿੱਚ ਡਿਨਰ ਕਰਨ ਦੇ ਲਈ ਗਿਆ ਸੀ। ਚਿਲੀ ਪਨੀਰ ਅਭਿਸ਼ੇਕ ਦੇ ਵੱਲੋਂ ਆਰਡਰ ਕੀਤਾ ਗਿਆ ਸੀ। ਆਰਡਰ ਆਉਣ ਤੋਂ ਬਾਅਦ ਉਸਨੇ ਕੁਝ ਪਨੀਰ ਖਾਧਾ ਤੇ ਉਸ ਦੇ ਵਿੱਚੋਂ ਹੱਡੀਆਂ ਨਿਕਲੀਆਂ, ਜਿਸ ਕਾਰਨ ਉਸਨੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ। ਰੈਸਟੋਰੈਂਟ ਦੇ ਮਾਲਕ ਨੂੰ ਬੁਲਾਇਆ ਗਿਆ। ਮਾਲਕ ਨੇ ਆਉਂਦਿਆਂ ਹੀ ਉਸ ਦੇ ਨਾਲ ਦੁਰਵਿਵਹਾਰ ਕਰਨਾ ਸ਼ੁਰੂ ਕਰ ਦਿੱਤਾ। ਇਹ ਦੋਸ਼ ਉਸ ਵਿਅਕਤੀ ਦੇ ਵੱਲੋਂ ਲਗਾਏ ਗਏ ਨੇ ਤੇ ਨਾਲ ਹੀ ਨਾਲ ਇਹ ਵੀ ਕਿਹਾ ਗਿਆ ਕਿ ਨੌਜਵਾਨ ਦੇ ਉੱਤੇ ਮਾਲਕ ਦੇ ਵੱਲੋਂ ਇਲਜ਼ਾਮ ਲਗਾਏ ਸੀ ਕਿ ਅਜਿਹਾ ਨੌਜਵਾਨ ਨੇ ਤਾਂ ਕੀਤਾ ਕਿ ਉਸ ਨੂੰ ਬਿੱਲ ਨਾ ਭਰਨਾ ਪਵੇ। ਨੌਜਵਾਨ ਨੇ ਥਾਲੀ ਦੇ ਵਿੱਚ ਪਈਆਂ ਹੱਡੀਆਂ ਤੇ ਰੈਸਟੋਰੈਂਟ ਮਾਲਕ ਦੇ ਦੁਰਵਿਵਹਾਰ ਦੀ ਵੀਡੀਓ ਬਣਾ ਲਈ। ਇਸ ਤੋਂ ਬਾਅਦ ਅਭਿਸ਼ੇਕ ਦੀ ਤਰਫੋਂ ਪ੍ਰਸ਼ਾਸਨ ਅਤੇ ਪੁਲਿਸ ਨੂੰ ਅਪੀਲ ਕੀਤੀ ਗਈ ਕਿ ਇਸ ਰੈਸਟੋਰੈਂਟ ਦਾ ਸੈਂਪਲ ਲਿਆ ਜਾਵੇ, ਉਹਨਾਂ ਦੀ ਰਸੋਈ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ ਕਿ ਉਹ ਚਿਕਨ ਅਤੇ ਪਨੀਰ ਦੇ ਲਈ ਵੱਖ-ਵੱਖ ਬਰਤਨਾਂ ਦੀ ਵਰਤੋਂ ਕਰਦੇ ਨੇ ਜਾਂ ਫਿਰ ਨਹੀਂ। ਨੌਜਵਾਨ ਨੇ ਕਿਹਾ ਕਿ ਉਹ ਲੜਨਾ ਨਹੀਂ ਸੀ ਚਾਹੁੰਦਾ, ਇਸ ਲਈ ਉਸਨੇ ਬਿੱਲ ਦਾ ਭੁਗਤਾਨ ਕੀਤਾ ਤੇ ਚਲਾ ਗਿਆ। ਤੇ ਹੁਣ ਉਸ ਦੇ ਵੱਲੋਂ ਵੀਡੀਓ ਜਾਰੀ ਕਰਕੇ ਅਪੀਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਕਿ ਪਰਿਵਾਰ ਦੇ ਨਾਲ ਦੁਰਵਰਤੋਂ ਰੈਸਟੋਰੈਂਟ ਦੇ ਮਾਲਕ ਮਾਲਕ ਦੇ ਵੱਲੋਂ ਕੀਤੀ ਗਈ ਹੈ ਤੇ ਨਾਲ ਹੀ ਨਾਲ ਆਪਣੀ ਗਲਤੀ ਰੈਸਟੋਰੈਂਟ ਵਾਲਿਆਂ ਦੇ ਵੱਲੋਂ ਨਹੀਂ ਮੰਨੀ ਜਾ ਰਹੀ।
ਮੇਰਾ ਨਾਮ ਅਭਿਸ਼ੇਕ। ਅੱਜ ਅਸੀਂ ਨੀਨੋ ਬਾਰ ਗਏ ਸੀ, ਨੀਨੋ ਮੈਗੀ ਰੈਸਟੋਰੈਂਟ 'ਤੇ ਪਨੀਰ ਚਿੱਲੀ ਖਾਣ। ਸ਼ਾਮ ਦਾ ਵੀ ਸਮਾਂ ਹੋਏਗਾ, ਨੀਅਰ ਅਬਾਊਟ ਕੋਈ ਸਾਢੇ ਸੱਤ ਅੱਠ ਵਜੇ ਦਾ। ਅਸੀਂ ਚਿੱਲੀ ਪਨੀਰ ਔਡਰ ਕੀਤਾ ਅਤੇ ਨਾਲ ਅਸੀਂ ਇੱਕ ਪਨੀਰ ਟਿੱਕਾ ਔਡਰ ਕੀਤਾ। ਉੱਥੇ ਸਾਡੇ ਚਿੱਲੀ ਪਨੀਰ ਦੇ ਵਿੱਚ ਚਿਕਨ ਦਾ ਪੀਸ ਨਿਕਲਿਆ। ਅਸੀਂ ਜਦ ਰੈਸਟੋਰੈਂਟ ਓਨਰ ਨਾਲ ਗੱਲ ਕੀਤੀ ਤਾਂ ਉਹ ਸਾਡੇ ਨਾਲ ਲੜਨ ਨੂੰ ਪਿਆ। ਨੀਨੋ ਬਾਰ ਜਿਹੜਾ ਕਸਟਮ ਚੌਕ ਦੇ ਸਾਹਮਣੇ ਹੈ।
ਤੇ ਉਹ ਸਾਡੇ ਨਾਲ ਲੜਨ ਨੂੰ ਪਿਆ। ਅਸੀਂ ਜਦ ਉਹਦੇ ਨਾਲ ਗੱਲ ਕੀਤੀ ਤੇ ਉਹ ਕਹਿੰਦਾ ਜੀ ਤੁਸੀਂ ਸ਼ੋਧੇ ਹੋ, ਤੁਸੀਂ ਬਿੱਲ ਮਾਫ ਕਰਾਉਣ ਲਈ ਇਹੋ ਜਿਹੀਆਂ ਹਰਕਤਾਂ ਕਰਦੇ ਜੇ, ਜਦ ਕਿ ਸਾਡੀ ਚੀਜ਼ ਦੇ ਵਿੱਚ ਚਿਕਨ ਨਿਕਲਦਾ ਪਿਆ ਸੀ ਤੇ ਇਹੋ ਜਿਹੀ ਹਰਕਤ ਕਿਉਂ ਕਰਾਂਗੇ? ਜਦ ਕਿ ਇੱਕ ਬੰਦਾ ਤੁਹਾਡੇ ਕੋਲ ਪਨੀਰ ਖਾਣ ਜਾ ਰਿਹਾ, ਤੁਸੀਂ ਉਹਨੂੰ ਚਿੱਲੀ ਪਨੀਰ ਦੇ ਵਿੱਚ ਬਜਾਏ ਚਿਕਨ ਵਿੱਚ ਪਾ ਕੇ ਖਵਾ ਦੋਗੇ, ਉਹ ਕਿੱਥੋਂ ਦੀ ਇਨਸਾਨੀਅਤ ਹੈ? ਤੇ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਸ਼ਹਿਰ ਵਾਸੀਆਂ ਕੋ, ਪਲੀਜ਼ ਇਹੋ ਜਿਹੇ ਰੈਸਟੋਰੈਂਟਾਂ 'ਤੇ ਨਾ ਜਾਇਆ ਜਾਵੇ, ਇਹਨਾਂ ਦਾ ਪੂਰਨ ਤੌਰ 'ਤੇ ਬਾਈਕਾਟ ਕੀਤਾ ਜਾਵੇ, ਜਿਹੜਾ ਕਿ ਲੋਕਾਂ ਦੇ ਧਰਮ ਨੂੰ ਖਿਲਵਾੜ ਸਮਝਦੇ ਨੇ। ਜਿਹੜਾ ਬੰਦਾ ਚਿਕਨ ਨਹੀਂ ਖਾਂਦਾ, ਤੁਸੀਂ ਉਹਨੂੰ ਚਿਕਨ ਖਵਾ ਰਹੇ ਹੋ, ਤੇ ਇਹੋ ਜਿਹੇ ਰੈਸਟੋਰੈਂਟਾਂ ਦਾ ਪੂਰਨ ਤੌਰ 'ਤੇ ਬਹਿਸ਼ਕਾਰ ਕੀਤਾ ਜਾਵੇ। ਤੇ ਮੈਂ Media ਕੋ ਤੇ ਪ੍ਰਸ਼ਾਸਨ ਕੋ ਸਖਤ ਅਪੀਲ ਕਰਦਾ, Media ਇਸ ਖਬਰ ਨੂੰ ਲੋਕਾਂ ਤੱਕ, ਜਨ ਜਨ ਤੱਕ ਪਹੁੰਚਾਵੇ, ਤੇ ਪ੍ਰਸ਼ਾਸਨ ਕੋ ਮੈਂ ਅਪੀਲ ਕਰਦਾ ਵਾਂ ਕਿ ਪ੍ਰਸ਼ਾਸਨ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ, ਤੇ ਜਿਹੜਾ ਕਿ ਇਹਨਾਂ ਦੀ ਕਿਚਨ ਦੀ ਪੂਰੀ ਪੂਰੀ ਜਾਂਚ ਹੋਵੇ, ਜਿਹੜਾ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, ਤੇ ਜਿਹੜਾ ਕਿ ਆਮ ਲੋਕਾਂ ਦੀ ਸਿਹਤ ਜਾਂ ਆਮ ਲੋਕਾਂ ਦੇ ਧਰਮ ਨਾਲ ਖਿਲਵਾੜ ਕਰ ਰਹੇ ਨੇ, ਉਹਦੇ ਨਾਲ ਇਨਸਾਫ ਹੋਵੇ। ਤੇ ਮੇਰੀ ਅੰਮ੍ਰਿਤਸਰ ਪ੍ਰਸ਼ਾਸਨ, health department and food supply department, ਜੋ ਵੀ ਇਹਨਾਂ ਦੇ ਅੰਤਰਗਤ ਆਉਂਦਾ, ਹੈਲਥ ਡਿਪਾਰਟਮੈਂਟ ਕੋਲ ਮੇਰੀ ਬੇਨਤੀ ਹੈ ਕਿ ਇਹਨਾਂ ਦੇ ਸੈਂਪਲ ਭਰੇ ਜਾਣ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹਦੇ ਨਾਲ ਕਿ ਸ਼ਹਿਰ ਵਾਸੀਆਂ ਨੂੰ ਚੰਗਾ ਤੇ ਅਤੇ ਸਿਹਤਮੰਦ ਖਾਣ ਨੂੰ ਮਿਲੇ।